ਅੱਜ ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਨਾਭਾ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਪਹੁੰਚਿਆ ਔਰ ਮੇਰੇ ਨਾਲ SDM Nabha Tarsem Chand ji, ਦਰਸ਼ਨ ਬੁੱਟਰ ਜੀ ਜਿਹੜੇ ਕਿ ਪੰਜਾਬੀ ਲਿਖਾਰੀ ਸਭਾ ਦੇ ਪ੍ਰਧਾਨ ਨੇ ਪੰਜਾਬ ਦੇ, ਔਰ ਇੱਥੋਂ ਦਾ ਸਟਾਫ, ਸਾਰੀ ਕਮੇਟੀ ਜਿਹੜੀ ਵੀ ਬਣੀ ਹੋਈ ਹੈ ਇੱਥੋਂ ਦੀ। ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਜਿਹੜੀਆਂ ਲਾਇਬ੍ਰੇਰੀਆਂ ਨੂੰ ਬਹੁਤ ਫੰਡ ਜਿਹੜੇ ਜਾਰੀ ਕੀਤੇ ਜਾ ਰਹੇ ਆ ਔਰ ਨਾਭਾ ਦੀ ਲਾਇਬ੍ਰੇਰੀ ਵਾਸਤੇ ਵੀ ਜਿਹੜਾ 18 ਲੱਖ ਰੁਪਈਆ ਜਿਹੜਾ ਉਹ ਜਾਰੀ ਕੀਤਾ ਗਿਆ, ਪਰ ਉਹ ਪੈਸੇ ਦੇ ਰੂਪ 'ਚ ਨਹੀਂ, ਉਹਦੇ ਵਿੱਚ 20 ਦੇ ਲਗਭਗ ਕੰਪਿਊਟਰ ਨੇ ਜੀ, 20 ਕੰਪਿਊਟਰ ਨੇ ਔਰ ਵਿਦ UPS, ਔਰ ਇਹਨਾਂ ਦੀ ਜਿਹੜੀ ਹੈ ਪੂਰੀ ਲੋਡਿੰਗ, ਫਿਕਸਿੰਗ, ਐਵਰੀਥਿੰਗ ਸਾਰਾ ਕੁਝ ਜਿਹੜਾ ਸਰਕਾਰ ਨੇ ਕੀਤਾ ਜੀ। ਇੱਕ LED ਹੈ ਜਿਹਦੇ ਵਿੱਚ ਮੋਨੀਟਰਿੰਗ ਹੁੰਦੀ ਹੈ ਕੈਮਰਿਆਂ ਦੀ, ਔਰ ਇਸ ਤੋਂ ਬਾਅਦ 10 ਕੈਮਰੇ ਨੇ ਜੀ ਜਿਹੜੇ LED ਦੇ ਵਿੱਚ ਆਉਂਦੇ ਆ। ਔਰ ਇਸ ਤੋਂ ਇਲਾਵਾ ਜਿਹੜਾ ਜੀ, ਜੀ ਸਰ, ਕੰਪਿਊਟਰ ਟੇਬਲ ਨੇ ਜੀ, ਕੁਰਸੀਆਂ ਨੇ ਜੀ, ਇਹ ਸਾਰਾ ਕੁਝ ਜਿਹੜਾ ਜੀ ਇਹ 18 ਲੱਖ ਰੁਪਏ ਦੀ ਗ੍ਰਾਂਟ ਦੇ ਵਿੱਚ ਇੱਥੇ ਭਾਈ ਕਾਨ੍ਹ ਸਿੰਘ ਨਾਭਾ ਲਾਇਬ੍ਰੇਰੀ ਦੇ ਵਿੱਚ ਪਹੁੰਚਿਆ, ਉਹਦਾ ਉਦਘਾਟਨ ਕੀਤਾ ਜੀ।
ਚੇਅਰ ਟੇਬਲ ਇਹਦੇ 'ਚ,
ਔਰ ਇਸ ਤੋਂ ਇਲਾਵਾ ਇੱਕ 64 ਲੱਖ ਰੁਪਈਆ ਅਲੱਗ ਤੋਂ ਪੰਜਾਬ ਦੀਆਂ 8 ਲਾਇਬ੍ਰੇਰੀਆਂ ਨੂੰ ਪਾਏ ਗਏ, ਜਿਹਦੇ ਵਿੱਚ 8 ਲੱਖ ਰੁਪਈਆ ਇੱਕ ਹੋਰ ਜਿਹੜੀ ਹੈ ਗ੍ਰਾਂਟ ਪੰਜਾਬ ਸਰਕਾਰ ਵੱਲੋਂ ਭਾਈ ਕਾਨ੍ਹ ਸਿੰਘ ਨਾਭਾ ਲਾਇਬ੍ਰੇਰੀ ਨੂੰ ਦਿੱਤੀ ਗਈ ਹੈ ਔਰ ਉਹ ਜਲਦੀ ਖਾਤੇ 'ਚ ਆ ਜਾਣੇ, ਜਿਹਦੇ ਵਿੱਚ ਪੱਖੇ, ਲਾਈਟਾਂ, ਸਟੱਡੀ ਟੇਬਲ, ਪਰਦੇ, ਪੇਂਟ ਵਗੈਰਾ ਆਪਾਂ ਜਿਹੜਾ ਕਰਵਾ ਸਕਦੇ ਹਾਂ ਜੀ, ਉਹ ਸਾਰਾ ਕੁਝ ਉਹਦੇ ਵਿੱਚ ਇਨਕਲੂਡ ਹੈ। ਸੋ ਇਹ ਬਹੁਤ ਵੱਡੀ ਗੱਲ ਹੈ ਸਾਡੇ ਲਈ ਵੀ, ਨਾਭੇ ਲਈ ਵੀ, ਕਿ ਭਾਈ ਕਾਨ੍ਹ ਸਿੰਘ ਨਾਭਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸਾਡੀ ਪੰਜਾਬੀ ਜ਼ੁਬਾਨ ਨੂੰ ਪ੍ਰਫੁੱਲਿਤ ਕਰਨ ਵਾਸਤੇ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ ਔਰ ਪੰਜਾਬੀ ਦੀ ਪਹਿਲੀ ਡਿਕਸ਼ਨਰੀ ਜਿਹਦੇ ਵਿੱਚ ਅਲੱਗ-ਅਲੱਗ ਲਫ਼ਜ਼ਾਂ ਦਾ ਪੂਰਾ ਮਤਲਬ ਕੀ ਹੈ, ਉਹਦਾ ਮੀਨਿੰਗ ਕੀ ਹੈ, ਉਹ ਬਹੁਤ ਡਿਟੇਲ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਤੇ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਹੈ। ਤੇ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਪੜਪੋਤੇ ਮੇਜਰ ਆਦਰਸ਼ਪਾਲ ਸਿੰਘ ਜੀ ਸਾਡੇ ਨਾਲ ਖੜ੍ਹੇ ਨੇ ਔਰ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਉਹਨਾਂ ਦੇ ਪਰਿਵਾਰ ਦੇ ਜੀ ਸਾਡੇ ਨਾਲ ਨੇ ਔਰ ਸਾਡੀ ਸਮੁੱਚੀ ਕਮੇਟੀ ਜਿਹੜੀ ਹੈ ਇੱਥੋਂ ਦੀ ਨਾਭਾ ਦੀ, ਜਿਹਦੇ ਵਿੱਚ SDM ਸਾਹਿਬ ਵੀ ਨੇ, ਇੱਥੋਂ ਦੇ ਸਾਡੇ ਢੀਂਡਸਾ ਸਾਹਿਬ ਨੇ, ਚਰਨ ਸਿੰਘ ਜੀ ਨੇ, ਕਰਤਾਰ ਕੰਬਾਈਨ ਤੋਂ ਮਨਪ੍ਰੀਤ ਜੀ ਨੇ, ਅਲੱਗ-ਅਲੱਗ ਸਾਰੇ ਜਿਹੜੇ ਸੂਝਵਾਨ ਲੋਕ ਨੇ ਸਾਰੇ ਇਸ ਕਮੇਟੀ ਦੇ ਮੈਂਬਰ ਨੇ ਔਰ ਬਹੁਤ ਸੰਜੀਦਗੀ ਦੇ ਨਾਲ ਪੰਜਾਬੀ ਜ਼ੁਬਾਨ ਨੂੰ ਪ੍ਰਫੁੱਲਤ ਕਰਨ ਵਾਸਤੇ ਔਰ ਪੰਜਾਬੀ ਭਾਸ਼ਾ ਦੇ ਵਿੱਚ ਜਿੰਨੀਆਂ ਕਿਤਾਬਾਂ ਨੇ, ਮੇਰੇ ਖਿਆਲ ਸਭ ਤੋਂ ਵੱਧ ਕਿਤਾਬਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਅਗਰ ਆਪਾਂ ਗੱਲ ਕਰੀਏ 70,000 ਤੋਂ ਉੱਪਰ ਕਿਤਾਬਾਂ ਇਸ ਲਾਇਬ੍ਰੇਰੀ ਦੇ ਵਿੱਚ ਜਿਹੜੀਆਂ ਬੜੀ ਵਿਉਂਤਬੰਦ ਤਰੀਕੇ ਨਾਲ ਕੈਟਾਲੌਗ ਬਣਾ ਕੇ ਪ੍ਰੋਪਰ ਤਰੀਕੇ ਨਾਲ ਬੁੱਟਰ ਸਾਹਿਬ ਹੋਰਾਂ ਨੇ, ਢੀਂਡਸਾ ਸਾਹਿਬ ਹੋਰਾਂ ਨੇ ਬੜੀ ਮਿਹਨਤ ਕਰਕੇ ਅੰਦਰ ਸਜਾ ਕੇ ਰੱਖੀਆਂ ਨੇ।
ਔਰ ਇਹ ਲਾਇਬ੍ਰੇਰੀ ਇੱਕ ਤਾਂ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਪੜ੍ਹਦੇ ਨੇ, ਕਿਉਂਕਿ ਨਾਲ ਹੀ ਰਿਪੁਦਮਨ ਕਾਲਜ ਹੈ ਜੀ, ਔਰ ਨਾਭਾ ਨਿਵਾਸੀਆਂ ਲਈ ਵੀ ਇਹ ਬਹੁਤ ਵੱਡਾ ਇੱਕ, ਮੈਂ ਸਮਝਦਾ ਕਿ ਬਹੁਤ ਵੱਡਾ ਖਜ਼ਾਨਾ ਕਿ ਜਦੋਂ ਵੀ ਕਿਸੇ ਕੋਲ ਵਕਤ ਲੱਗੇ, ਸਿਰਫ 100 ਰੁਪਈਆ ਲਾਈਫ ਟਾਈਮ ਦੀ ਫੀਸ ਹੈ ਜੀ। ਤੁਸੀਂ ਆ ਕੇ ਇੱਥੇ ਆਪਣਾ ਸਮਾਂ ਕੱਢ ਕੇ ਕਿਤਾਬਾਂ ਪੜ੍ਹ ਸਕਦੇ ਹੋ, ਗਿਆਨ ਪ੍ਰਾਪਤ ਕਰ ਸਕਦੇ ਹੋ। ਸੋ ਅੱਜ ਇਹ ਉਦਘਾਟਨ ਕੀਤਾ ਜੀ, ਮੈਨੂੰ ਬੜੀ ਖੁਸ਼ੀ ਹੈ ਔਰ ਮੈਂ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਸਾਡੀ ਕੋਸ਼ਿਸ਼ ਰਹੀ ਹੈ ਸਾਡੇ ਨਾਲ, ਔਰ ਮੈਂ ਖੁਦ ਨਾਲ ਹੋ ਕੇ SDM Tarsem Chand ji ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹ ਜਦੋਂ ਦੇ ਸਾਡੇ ਨਾਭੇ ਆਏ ਨੇ ਜੀ, ਹਰੇਕ ਕੰਮ ਨੂੰ ਬੜੀ ਸੰਜੀਦਗੀ ਨਾਲ, ਜਿਹੜੀ ਇਹਨਾਂ ਨਾਲ ਗੱਲ ਕਰੀਏ ਉਹ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਕਰਨ ਤੱਕ ਅਸੀਂ ਡਿਸਕਸ ਵੀ ਕਰਦੇ ਹਾਂ, ਉਹਦੇ ਲਈ ਅਪਰੋਚ ਵੀ ਕਰਦੇ ਹਾਂ। ਔਰ ਮੇਰਾ ਖਿਆਲ ਹੈ ਕਿ ਪਹਿਲੇ ਅਫਸਰ ਨੇ ਨਾਭਾ ਦੇ ਵਿੱਚ ਜਿਹੜੇ ਆਮ ਲੋਕਾਂ ਲਈ ਵੀ ਸਰਕਾਰ ਦੀਆਂ ਜਿੰਨੀਆਂ ਪਾਲਿਸੀਜ਼ ਨੇ ਔਰ ਜਿੰਨੀਆਂ ਆਪਣੇ ਨਾਭੇ ਨੂੰ ਸਭ ਤੋਂ ਵੱਡੀ ਗੱਲ ਆਪਣਾ ਘਰ ਸਮਝਦੇ ਨੇ ਜੀ, ਇਹ ਬਹੁਤ ਵੱਡੀ ਗੱਲ ਹੈ। ਇਹੋ ਜਿਹੇ ਅਫਸਰ ਸਾਹਿਬਾਨ ਹੋਣੇ ਬਹੁਤ ਵੱਡੀ ਗੱਲ ਹੈ ਨਾਭੇ ਲਈ। ਸੋ ਮੈਂ ਸਮੁੱਚੀ ਕਮੇਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਭਾਈ ਕਾਨ੍ਹ ਸਿੰਘ ਨਾਭਾ ਲਾਇਬ੍ਰੇਰੀ ਨੂੰ ਵੱਡੀ ਗ੍ਰਾਂਟ ਦੇ ਕੇ ਨਾਭਾ ਨਿਵਾਸੀਆਂ ਲਈ ਵੱਡਾ ਤੋਹਫਾ ਦਿੱਤਾ ਜੀ।
ਬਹੁਤ ਵੱਡਾ ਦਿਨ ਸਮਝਦਾ ਵੀ ਪੰਜਾਬ ਸਰਕਾਰ ਨੇ ਲਾਇਬ੍ਰੇਰੀ ਲਈ ਜਿਹੜੀ ਹੈਗੀ ਹੈ ਕੰਪਿਊਟਰ ਭੇਜੇ ਨੇ, ਵੱਖ-ਵੱਖ ਸਮਾਨ ਭੇਜਿਆ 18 ਲੱਖ ਦਾ, ਉਹਦਾ ਉਦਘਾਟਨ ਮਾਨਯੋਗ MLA ਸਾਹਿਬ ਸ੍ਰੀ ਗੁਰਦੇਵ ਸਿੰਘ ਦੇਵਮਾਨ ਜੀ ਨੇ ਕੀਤਾ ਹੈਗਾ। ਅਤੇ ਇਹ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਹੈ ਜੀ, ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਨਾਮ 'ਤੇ ਰੱਖੀ ਗਈ ਹੈ। ਬਹੁਤ ਵੱਡੀ ਸ਼ਖਸੀਅਤ ਨੇ। ਹੁਣ ਕਿਤਾਬਾਂ ਇਹਦੇ ਵਿੱਚ ਮੈਂ ਆਉਂਦਾ ਰਹਿੰਦਾ ਜੀ ਲਾਇਬ੍ਰੇਰੀ, ਕਿਉਂਕਿ ਮੇਰੀ ਰਿਹਾਇਸ਼ ਵੀ ਨਾਲ ਹੀ ਹੈ, ਅਤੇ ਕਿਤਾਬਾਂ ਇਹਦੇ ਵਿੱਚ ਬਹੁਤ ਪੁਰਾਣੀਆਂ ਕਿਤਾਬਾਂ ਨੇ ਅਤੇ ਅਮੀਰ ਸਾਹਿਤ ਪਿਆ ਹੈਗਾ। ਮੈਂ ਨਾਭਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਸਿਰਫ 100 ਰੁਪਇਆ ਮੈਂਬਰਸ਼ਿਪ ਹੈ, ਉਹ ਵੀ ਇੱਕ ਸਿਕਿਉਰਿਟੀ ਵਜੋਂ ਹੈ। ਤੁਸੀਂ ਮੈਂਬਰ ਬਣੋ, ਘਰੇ ਕਿਤਾਬਾਂ ਲਿਜਾਓ, ਉਹ ਪੜ੍ਹੋ, ਬੱਚਿਆਂ ਨੂੰ ਪੜ੍ਹਾਓ ਅਤੇ ਆਪਣੇ ਜਿਹੜੇ ਪੁਰਾਤਨ ਜਿਹੜਾ ਵਿਰਸਾ ਹੈਗਾ, ਅਮੀਰ ਸਾਹਿਤ ਹੈ, ਉਹਦੇ ਤੋਂ ਜਾਣੂ ਹੋਵੋਗੇ। ਅਤੇ ਬੱਚੇ, ਜਿੱਥੋਂ ਤੱਕ ਬੱਚਿਆਂ ਦਾ ਸਵਾਲ ਹੈ, ਬੱਚੇ ਕਾਫੀ ਹੁਣ ਵੱਧ ਗਏ ਨੇ। ਪਿੱਛੇ ਜੇ CSR ਤਹਿਤ ਵੀ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈ ਵੱਖ ਵੱਖ ਚੀਜ਼ਾਂ ਇੱਥੇ ਮੁਹੱਈਆ ਕਰਾਈਆਂ, ਜਿਵੇਂ ਕੁਰਸੀਆਂ ਮੁਹੱਈਆ ਕਰਵਾਈਆਂ ਨੇ। ਹੋਰ ਵੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਬੱਚਿਆਂ ਦੀਆਂ, ਮੈਂ ਵਿਜਿਟ ਕਰਦਾ ਰਹਿੰਦਾ ਹੈਗਾ ਅਤੇ ਮੈਂ ਆਪਦੇ ਵੱਲੋਂ ਪੂਰਾ ਤਤਪਰ ਹਾਂ ਜੀ, ਜਿੰਨਾ ਵੀ ਕੁਛ ਬੱਚਿਆਂ ਵਾਸਤੇ, ਇਸ ਲਾਇਬ੍ਰੇਰੀ ਵਾਸਤੇ ਕਰ ਸਕਾਂ ਤਾਂ ਮੈਨੂੰ ਖੁਸ਼ੀ ਹੋਊਗੀ।
ਇਹ ਅੱਛੀ ਗੱਲ ਹੈ ਜੀ, ਕਿਉਂਕਿ ਜਿਹੜਾ ਕੰਮ ਪਹਿਲਾਂ ਲਾਇਬ੍ਰੇਰੀ 'ਤੇ ਹੋਇਆ ਹੈ, ਪੈਸੇ ਬੜੀ ਮੁਸ਼ਕਲ ਨਾਲ ਇਕੱਠੇ ਕਰਕੇ, ਇਕੱਠੇ ਦਾ ਮਤਲਬ ਵੀ ਮਿਲੇ ਤਾਂ ਸਰਕਾਰ ਤੋਂ, ਪਰ ਕੋਈ ਆਸਾਨ ਕੰਮ ਨਹੀਂ ਸੀ। ਅਤੇ ਇਹ ਬਹੁਤ ਧੰਨਵਾਦ ਹੈ ਸਰਕਾਰ ਦਾ ਵੀ ਬਗੈਰ ਬਹੁਤਾ ਯਤਨ ਕੀਤੇ ਉਹਨਾਂ ਨੇ ਇੰਨੇ ਪੈਸੇ ਦੇ ਤੇ ਔਰ ਜੋ ਜੋ ਕਮੀਆਂ ਸੀਗੀਆਂ ਉਹ ਹੁਣ ਪੂਰੀਆਂ ਦੂਰ ਹੋ ਜਾਣਗੀਆਂ। ਔਰ ਮੇਰਾ ਖਿਆਲ ਹੈ ਵੀ ਕੋਈ ਇਹ ਚੀਜ਼ ਹੋਊਗੀ ਜਿਹੜੀ ਅੱਜ ਤੋਂ ਬਾਅਦ ਲਾਇਬ੍ਰੇਰੀ ਦੀ ਨੂੰ ਜ਼ਰੂਰਤ ਹੋਊਗੀ ਔਰ ਸਾਡੇ ਕੋਲ ਨਹੀਂ ਹੋਊਗੀ। ਇਹ ਇਨੀਸ਼ੀਅਲੀ ਜੀ ਲਾਇਬ੍ਰੇਰੀ ਬਣੀ ਸੀ 1946 'ਚ ਰਿਆਸਤਾਂ ਵੇਲੇ।
ਸੋ ਇਸੇ ਕਰਕੇ ਇਸ ਲਾਇਬ੍ਰੇਰੀ 'ਚ ਬਹੁਤ ਅਨਮੋਲ ਕਿਤਾਬਾਂ ਨੇ, ਬੜੀਆਂ ਪੁਰਾਣੀਆਂ ਕਿਤਾਬਾਂ ਨੇ, ਜਿਹੜੀਆਂ ਕਿ ਆਮ ਲਾਇਬ੍ਰੇਰੀ ਦੇ ਵਿੱਚ ਅੱਜ ਨਹੀਂ ਮਿਲਦੀਆਂ। ਸੋ ਬਹੁਤ ਪੁਰਾਣੀ ਲਾਇਬ੍ਰੇਰੀ ਹੈ, ਬੜੀ ਵੈਲ ਸਟਾਕਡ ਹੈ ਔਰ ਜਿਹੜੀ ਕੋਈ ਕਮੀ ਸੀ ਉਹ ਹੁਣ ਸਰਕਾਰ ਨੇ ਪੂਰੀ ਕਰਤੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੱਥੇ ਸਾਡੇ ਇਲਾਕੇ ਦੇ MLA ਸਾਹਿਬ ਗੁਰਦੇਵ ਮਾਨ ਜੀ ਪਹੁੰਚੇ ਨੇ ਇਹਨਾਂ ਕੰਪਿਊਟਰਾਂ ਦਾ ਉਦਘਾਟਨ ਕਰਨ ਵਾਸਤੇ, ਸਾਡੇ ਚੇਅਰਮੈਨ ਸਾਹਿਬ SDM ਸਾਹਿਬ ਤਰਸੇਮ ਚੰਦ ਜੀ ਪਹੁੰਚੇ ਨੇ, ਉੱਥੇ ਸਾਡੀ ਪੂਰੀ ਪ੍ਰਬੰਧਕ ਕਮੇਟੀ ਵੀ ਅੱਜ ਇੱਥੇ ਸ਼ਾਮਲ ਹੋਈ ਹੈ। ਬੜੀ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਜਿੱਥੇ ਸਾਨੂੰ ਸਰਕਾਰਾਂ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਹੈ, ਉੱਥੇ ਨਾਭੇ ਦੀਆਂ ਜਿਹੜੀਆਂ ਸੋਸ਼ਲ ਸੰਸਥਾਵਾਂ ਨੇ ਜਾਂ ਪ੍ਰਮੁੱਖ ਸ਼ਖਸੀਅਤਾਂ ਨੇ, ਮਨਪ੍ਰੀਤ ਕੰਬਾਈਨ ਹੈ, ਕਰਤਾਰ ਕੰਬਾਈਨ ਹੈ ਜਾਂ ਹੋਰ ਜਿਸ ਤਰ੍ਹਾਂ ਵੀ ਸੁਖਦੇਵ ਸਿੰਘ ਢੀਂਡਸਾ ਜੀ, ਬਲਬੀਰ ਸਿੰਘ ਸੋਹੀ ਸਾਹਿਬ, ਤੇ ਸਾਰੇ ਹੀ ਆਪੋ ਆਪਣੇ ਢੰਗ ਨਾਲ ਇੱਥੇ ਇਸ ਲਾਇਬ੍ਰੇਰੀ ਦੀ ਚੜ੍ਹਦੀ ਕਲਾ ਲਈ ਆਪੋ ਆਪਣਾ ਯੋਗਦਾਨ ਪਾ ਰਹੇ ਨੇ। ਸਾਨੂੰ ਖੁਸ਼ੀ ਹੈ ਕਿ ਅਸੀਂ ਪੂਰੀ ਪ੍ਰਬੰਧਕ ਕਮੇਟੀ ਦਾ, ਮੈਂ ਸਗੋਂ ਇਸ ਲਾਇਬ੍ਰੇਰੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਧੰਨਵਾਦ ਵੀ ਕਰਦਾ, ਤੇ ਇਸੇ ਤਰ੍ਹਾਂ ਜੇ ਅਸੀਂ ਜੁੜ ਕੇ ਕੰਮ ਕਰਦੇ ਰਹੀਏ ਤਾਂ ਅਸੀਂ ਸਿਰਫ ਲਾਇਬ੍ਰੇਰੀ ਨਹੀਂ ਨੇ, ਨਾਭੇ ਲਈ ਵੀ ਅਸੀਂ ਹੋਰ ਜੋ ਵੀ ਕੋਈ ਕੰਮਕਾਰ ਨੇ ਉਹਦੇ ਲਈ ਵੀ ਅਸੀਂ ਤਤਪਰ ਹਾਂ, ਉਹਦੇ ਵਿੱਚ ਵੀ ਅਸੀਂ ਹਰ ਤਰ੍ਹਾਂ ਦਾ ਬਣਦਾ ਸਹਿਯੋਗ ਦੇਵਾਂਗੇ।